ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ Kadahi paneer ਦੀ ਰੈਸਿਪੀ, ਜਿਸ ਨੂੰ ਕਿ ਤੁਸੀਂ ਆਰਾਮ ਨਾਲ ਘਰੇ ਬਣਾ ਸਕਦੇ ਹੋ ਤੇ ਢਾਬੇ ਤੇ ਰੈਸਟੋਰੈਂਟ ਤੋਂ ਕਿਤੇ ਵਧੀਆ ਤੁਸੀਂ ਇਸ ਨੂੰ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਅੱਜ ਮੈਂ ਤੁਹਾਨੂੰ ਇੱਕ ਸੀਕ੍ਰੇਟ Kadai paneer ਦਾ ਮਸਾਲਾ ਵੀ ਘਰੇ ਬਣਾ ਕੇ ਤਿਆਰ ਕਰਕੇ ਦੱਸਾਂਗੀ। ਇੰਸਟੈਂਟ ਤੁਸੀਂ ਇਸ ਨੂੰ ਵੀ ਬਣਾ ਸਕਦੇ ਹੋ, ਤੁਹਾਨੂੰ ਇਸ ਨੂੰ ਰੋਸਟ ਕਰਨ ਨੂੰ, ਗ੍ਰਾਈਂਡ ਕਰਨ ਲਈ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਇੰਸਟੈਂਟ ਤੁਸੀਂ ਬਣਾ ਕੇ ਇਸ ਨੂੰ ਆਪਣੀ Kadai paneer 'ਚ ਯੂਜ਼ ਕਰ ਸਕਦੇ ਹੋ, ਜਿਸ ਨਾਲ ਕਿ ਤੁਹਾਡੇ ਜਿਹੜੀ ਸਬਜ਼ੀ ਜਲਦੀ ਬਣ ਕੇ ਤਿਆਰ ਹੋ ਜਾਏਗੀ ਤੇ ਤੁਹਾਡਾ ਟਾਈਮ ਵੀ ਘੱਟ ਲੱਗੇਗਾ ਤੇ ਟੇਸਟੀ ਟੇਸਟੀ ਸਬਜ਼ੀ ਵੀ ਬਣ ਕੇ ਤਿਆਰ ਹੋਵੇਗੀ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਇਹ ਰੈਸਪੀ ਐਂਡ ਤੱਕ ਦੇਖਣੀ। ਇੱਥੇ ਮੈਂ Kadai paneer ਬਣਾਉਣ ਲਈ ਲਿਆ ਦੋ ਸੌ ਗ੍ਰਾਮ ਪਨੀਰ। ਪਨੀਰ ਨੂੰ ਅਸੀਂ ਮੋਟੇ-ਮੋਟੇ ਪੀਸਿਸ ਵਿੱਚ ਕੱਟਣਾ ਹੈ, ਕਿਸੇ ਵੀ ਸ਼ੇਪ 'ਚ ਤੁਸੀਂ ਕੱਟ ਸਕਦੇ ਹੋ। ਅੱਜ ਮੈਂ ਸਕੁਏਅਰ ਨਾਲ ਕੱਟ ਕੇ ਟਰਾਇੰਗਲ ਸ਼ੇਪ 'ਚ ਕੱਟ ਰਹੀ ਹਾਂ। ਤੁਸੀਂ ਵੇਖ ਸਕਦੇ ਹੋ ਐਵੇਂ ਨਾ ਈਜ਼ੀਲੀ ਟਰਾਇੰਗਲ ਸ਼ੇਪ 'ਚ ਕੱਟ ਜਾਂਦੇ ਨੇ ਤੇ ਜਿਵੇਂ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਸ਼ੇਪ 'ਚ ਇਸ ਨੂੰ ਕੱਟ ਸਕਦੇ ਹੋ। ਤੇ ਰੱਖਣੇ ਥੋੜੇ ਪੀਸਿਸ ਮੋਟੇ, ਜ਼ਿਆਦਾ ਬਰੀਕ ਪੀਸ ਨਹੀਂ ਰੱਖਣੇ। ਹੁਣ ਅੱਗੇ ਅੱਗੇ ਅਸੀਂ ਇਸ ਨੂੰ ਦੋ ਪਾਰਟਸ ਵਿੱਚ ਹੋਰ ਡਿਵਾਈਡ ਕਰ ਲੈਣਾ। ਐਨੇ ਐਨੇ ਮੋਟੇ ਤੁਸੀਂ ਪੀਸਿਸ ਰੱਖਣੇ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਨਾ। ਤੇ ਇਸ ਤਰ੍ਹਾਂ ਹੀ ਅਸੀਂ ਆਪਣਾ ਸਾਰਾ ਪਨੀਰ ਕੱਟ ਕੇ ਸਾਈਡ ਤੇ ਰੱਖ ਲੈਣਾ ਹੈ, ਬਾਅਦ 'ਚ ਅਸੀਂ ਇਸ ਦਾ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਆਪਣੀ ਗ੍ਰੇਵੀ ਦੀ ਤਿਆਰੀ ਕਰ ਲੈਂਦੇ ਹਾਂ। ਇਸ ਲਈ ਮੈਂ ਇੱਕ ਕੜਾਹੀ ਲਈ ਹੈ। ਕੜਾਹੀ ਵਿੱਚ ਅਸੀਂ ਦੇਸੀ ਘੀ ਪਾਵਾਂਗੇ, ਤਿੰਨ ਚਮਚ ਦੇਸੀ ਘੀ ਪਾਇਆ ਹੈ। ਤੁਸੀਂ ਚਾਹੋ ਤਾਂ ਆਇਲ ਕੋਈ ਵੀ ਯੂਜ਼ ਕਰ ਸਕਦੇ ਹੋ, ਪਰ ਕਦੇ-ਕਦੇ ਜੇ ਅਸੀਂ ਰੈਸਟੋਰੈਂਟ ਵਗੈਰਾ ਵਾਲੀ ਵਾਈਬ ਲੈਣੀ ਹੁੰਦੀ ਹੈ ਨਾ ਘਰੇ, ਤਾਂ ਦੇਸੀ ਘਿਓ ਪਾ ਲਿਆ ਕਰੋ। ਵੈਸੇ ਤਾਂ ਉਹ ਦੇਸੀ ਘਿਓ ਨਹੀਂ ਪਾਉਂਦੇ, ਪਰ ਅਸੀਂ ਘਰੇ ਥੋੜ੍ਹੇ ਹੈਲਦੀ ਵੇ ਨਾਲ ਬਣਾਵਾਂਗੇ, ਟੇਸਟੀ ਲੱਗਦਾ, ਇਸ ਲਈ ਮੈਂ ਦੇਸੀ ਘਿਓ ਐਡ ਕਰ ਲੈਂਦੀ ਹਾਂ। ਤੇ ਨਾਲ ਹੀ ਅਸੀਂ ਅੱਧਾ ਚਮਚ ਜੀਰਾ ਪਾ ਲੈਣਾ, ਥੋੜ੍ਹੀ ਜਿਹੀ ਦਾਲਚੀਨੀ ਦੀ ਸਟਿੱਕ, ਇੱਕ ਤੇਜ ਪੱਤਾ ਤੇ ਨਾਲ ਹੀ ਦੋ ਲੌਂਗ, ਦੋ ਜਾਂ ਤਿੰਨ ਲੌਂਗ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਤੇ ਐਨੇ ਕਿ ਮੈਂ ਖੜੇ ਮਸਾਲੇ ਯੂਜ਼ ਕਰਦੀ ਹਾਂ, ਇਹਦੇ ਨਾਲ ਹੀ ਬਹੁਤ ਵਧੀਆ ਸਬਜ਼ੀ ਹੈ ਜਿਹੜੀ ਸਾਡਾ ਉਹਦਾ ਫਲੇਵਰ ਆਉਂਦਾ ਹੈ। ਤੁਸੀਂ ਚਾਹੋ ਤਾਂ ਇਲਾਇਚੀ ਵਗੈਰਾ ਵੀ ਪਾ ਸਕਦੇ ਹੋ, ਬਟ ਮੈਨੂੰ ਉਹਨਾਂ ਦੇ ਫਲੇਵਰ ਵਧੀਆ ਨਹੀਂ ਲੱਗਦੇ, ਇਸ ਲਈ ਮੈਂ ਘੱਟ ਐਡ ਕਰਦੀ ਹਾਂ। ਤੇ ਜਿਸ ਸਬਜ਼ੀ 'ਚ ਉਸਦੀ ਜ਼ਰੂਰਤ ਹੋਵੇ ਹੈ ਹੁੰਦੀ ਹੈ ਉਸ ਵਿੱਚ ਮੈਂ ਪਾ ਵੀ ਲੈਂਦੀ ਹਾਂ, ਪਰ Kadai paneer 'ਚ ਉਹਦਾ ਫਲੇਵਰ ਇੰਨਾ ਜ਼ਰੂਰਤ ਨਹੀਂ ਹੁੰਦੀ ਪਾਉਣ ਦੀ। ਤੇ ਨਾਲ ਹੀ ਮੇਰੇ ਮਸਾਲੇ ਜਿਹੜੇ ਰੋਸਟ ਹੋ ਗਏ। ਇੱਥੇ ਮੈਂ ਤਿੰਨ ਮੀਡੀਅਮ ਸਾਈਜ਼ ਦੇ ਜਿਹੜੇ ਪਿਆਜ਼ ਉਹਨਾਂ ਨੂੰ ਚੋਪਰ 'ਚ ਚੋਪ ਕਰ ਲਿਆ ਸੀਗਾ। ਤੁਸੀਂ ਚਾਹੋ ਤਾਂ ਚਿੱਲੀ ਕਟਰ 'ਚ ਵੀ ਕਰ ਸਕਦੇ ਹੋ ਜਾਂ ਬਰੀਕ ਕੱਟ ਵੀ ਸਕਦੇ ਹੋ, ਪਰ ਜਿਹੜੇ ਪਿਆਜ਼ ਨੇ ਉਹ ਸਾਨੂੰ ਬਰੀਕ ਚਾਹੀਦੇ, ਜਾਂ ਤਾਂ ਬਰੀਕ ਚੋਪ ਕੀਤੇ ਹੋਏ ਜਾਂ ਫਿਰ ਤੁਸੀਂ ਚੋਪਰ 'ਚ ਕਰ ਲਓ, ਪਿਊਰੀ ਨਹੀਂ ਬਣਾਉਣੀ। ਹੁਣ ਅਸੀਂ ਪਿਆਜ਼ਾਂ ਨੂੰ ਥੋੜ੍ਹੇ ਟਰਾਂਸਲੂਸੈਂਟ ਹੋਣ ਤੱਕ ਅਸੀਂ ਪਕਾ ਲੈਣਾ ਹੈ। ਅਗਰ ਤੁਹਾਨੂੰ ਲੱਗੇ ਕਿ ਘੱਟ ਲੱਗ ਰਿਹਾ, ਥੋੜ੍ਹਾ ਜਿਹਾ ਆਇਲ ਐਡ ਕਰ ਸਕਦੇ ਇਹਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜਿੰਜਰ ਗਾਰਲਿਕ ਤੇ ਚਿਲੀ ਪੇਸਟ, ਅਦਰਕ ਲਸਣ ਦਾ ਪੇਸਟ। ਜਿੰਜਰ ਮੈਂ ਇੱਥੇ ਅਦਰਕ ਲਿਆ ਇੱਕ ਇੰਚ, ਲਸਣ ਦੀਆਂ ਕਲੀਆਂ ਦਸ ਤੇ ਮਿਰਚਾਂ ਮੈਂ ਇੱਥੇ ਦੋ ਲਿੱਤੀਆਂ ਬੜੀਆਂ ਹਰੀ ਮਿਰਚਾਂ। ਤੇ ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਆਪਣੇ ਮਸਾਲੇ 'ਚ ਮਿਕਸ ਕਰ ਲੈਣਾ ਹੈ ਤੇ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਸਾਡੇ ਜਿਹੜੇ ਪਿਆਜ਼ ਹੈ ਬਰਾਊਨ ਨਹੀਂ ਹੋ ਜਾਂਦੇ। ਹੁਣ ਇੱਥੇ ਸਾਡੇ ਪਿਆਜ਼ ਜਿਹੜੇ ਬਰਾਊਨ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਇੱਕ ਚਮਚ ਕਸ਼ਮੀਰੀ ਲਾਲ ਮਿਰਚ।
ਹੁਣ ਅਸੀਂ ਇਸ ਨੂੰ ਸਿੱਧਾ ਨਹੀਂ ਮਿਕਸ ਕਰਨਾ, ਪਹਿਲਾਂ ਅਸੀਂ ਇਸ 'ਚ ਥੋੜ੍ਹਾ ਜਿਹਾ ਪਾਣੀ ਐਡ ਕਰਨਾ, ਫਿਰ ਅਸੀਂ ਇਸ ਨੂੰ ਆਪਣੇ ਮਸਾਲੇ 'ਚ ਮਿਕਸ ਕਰਾਂਗੇ। ਅਗਰ ਅਸੀਂ ਸਿੱਧਾ ਹੀ ਮਿਕਸ ਕਰ ਦਿੰਦੇ ਤਾਂ ਸਾਡਾ ਮਿਰਚ ਹੈ ਉਹ ਜਲ ਜਾਂਦੀ ਹੈ। ਇਸ ਲਈ ਜਦੋਂ ਵੀ ਤੁਸੀਂ ਮਸਾਲੇ ਪਾਉਂਦੇ ਹੋ, ਥੋੜ੍ਹਾ ਜਿਹਾ ਪਾਣੀ ਐਡ ਕਰਕੇ ਫਿਰ ਇਸ ਨੂੰ ਮਿਕਸ ਕਰੋ। ਇਸ ਨਾਲ ਜਿਹੜੇ ਸਾਡੇ ਮਸਾਲੇ ਆ ਵਧੀਆ ਢੰਗ ਨਾਲ ਰੋਸਟ ਵੀ ਹੋ ਜਾਂਦੇ ਨੇ ਤੇ ਜਲਦੇ ਵੀ ਨਹੀਂ, ਫਲੇਵਰ ਵੀ ਹੁੰਦੇ ਉਵੇਂ ਦਾ ਉਵੇਂ ਹੀ ਰਹਿੰਦਾ ਹੈ। ਤੇ ਇਸ ਨੂੰ ਅਸੀਂ ਇੱਕ ਮਿੰਟ ਤੱਕ ਚੰਗੀ ਤਰ੍ਹਾਂ ਪਕਾਉਣਾ ਹੈ, ਜਿਸ ਨਾਲ ਇਹਦਾ ਫਲੇਵਰ ਹੈ ਥੋੜ੍ਹਾ ਵੱਧ ਚੜ੍ਹ ਕੇ ਸਾਡੀ ਸਬਜ਼ੀ ਦੇ ਵਿੱਚ ਆਵੇ ਤੇ ਕਲਰ ਵੀ ਵਧੀਆ। ਹੁਣ ਇੱਥੇ ਮੈਂ ਇੱਕ ਮਿੰਟ ਤੋਂ ਜ਼ਿਆਦਾ ਇਸ ਨੂੰ ਰੋਸਟ ਕਰ ਲਿਆ ਸੀਗਾ ਚੰਗੀ ਤਰ੍ਹਾਂ। ਹੁਣ ਅਸੀਂ ਇਸ ਵਿੱਚ ਐਡ ਕਰਨੇ ਆ ਟਮਾਟਰ। ਟਮਾਟਰਾਂ ਦੀ ਮੈਂ ਪਿਊਰੀ ਐਡ ਕਰ ਰਹੀ ਹਾਂ। ਤਿੰਨ ਮੀਡੀਅਮ ਸਾਈਜ਼ ਦੇ ਟਮਾਟਰਾਂ ਦੀ ਅਸੀਂ ਪਿਊਰੀ ਬਣਾ ਲਈ ਸੀਗੀ, ਉਸ ਨੂੰ ਵੀ ਹੁਣ ਅਸੀਂ ਇਸ ਮਸਾਲੇ ਦੇ ਵਿੱਚ ਐਡ ਕਰ ਲਵਾਂਗੇ। ਟਮਾਟਰ ਪਿਊਰੀ 'ਚ ਲੈਣੇ ਆ ਤੁਸੀਂ, ਤੇ ਜਿਹੜੇ ਪਿਆਜ਼ ਹੈ ਉਸ ਨੂੰ ਕੱਟ ਕੇ ਜਾਂ ਚੋਪਰ 'ਚ ਜਾਂ ਫਿਰ ਚਿੱਲੀ ਕਟਰ ਵਗੈਰਾ ਵਿੱਚ ਤੁਸੀਂ ਲੈ ਸਕਦੇ ਹੋ। ਐਵੇਂ ਪਿਊਰੀ ਬਣਾਉਣੀ ਹੈ ਟਮਾਟਰਾਂ ਦੀ। ਆਹ ਵਾਲਾ ਸਟੈਪ ਤੁਸੀਂ ਜ਼ਰੂਰ ਯੂਜ਼ ਕਰਨਾ, ਇਹਨਾਂ ਸਬਜ਼ੀ ਬਹੁਤ ਵਧੀਆ ਬਣਦੀ ਹੈ। ਹੁਣ ਅਸੀਂ ਟਮਾਟਰ ਪਾਉਣ ਤੋਂ ਬਾਅਦ ਆਪਣੇ ਮਸਾਲੇ ਐਡ ਕਰਨੇ ਆ। ਸਵਾਦ ਅਨੁਸਾਰ ਨਮਕ, ਵੈਸੇ ਮੈਂ ਡੇਢ ਚਮਚ ਦੇ ਕਰੀਬ ਨਮਕ ਪਾਇਆ, ਅੱਧਾ ਚਮਚ ਗਰਮ ਮਸਾਲਾ ਤੇ ਨਾਲ ਹੀ ਅੱਧਾ ਚਮਚ ਹਲਦੀ ਦਾ ਪਾਊਡਰ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ। ਤੇ ਨਾਲ ਹੀ ਜਿਹੜੇ ਮੈਂ ਟਮਾਟਰਾਂ ਦੀ ਪਿਊਰੀ ਬਣਾਈ ਸੀਗੀ ਨਾ ਜਿਸ ਜਾਰ 'ਚ, ਉਸ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹੀ ਐਡ ਕਰ ਦਿੱਤਾ, ਕਿਉਂਕਿ ਉਹਨਾਂ ਵਿੱਚ ਵੀ ਟਮਾਟਰ ਲੱਗੇ ਰਹਿ ਜਾਂਦੇ ਆ ਨਾ। ਤੇ ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਇੱਕ ਮਿੰਟ ਤੱਕ ਰੋਸਟ ਕਰਨਾ ਹੈ। ਹੁਣ ਅਸੀਂ ਜਿਹੜੇ ਆਪਣੇ ਟਮਾਟਰ ਹੈ ਨਾ ਉਦੋਂ ਤੱਕ ਪਕਾਉਣੇ ਜਦੋਂ ਤੱਕ ਇਹਦੇ ਸਾਈਡ 'ਤੇ ਆਇਲ ਨਹੀਂ ਨਿਕਲ ਜਾਂਦਾ। ਅਸੀਂ ਆਪਣੇ ਟਮਾਟਰ ਵੀ ਚੰਗੀ ਤਰ੍ਹਾਂ ਪਕਾਉਣੇ, ਇਸ ਲਈ ਹੁਣ ਅਸੀਂ ਇਸ ਨੂੰ ਢੱਕ ਕੇ ਮੀਡੀਅਮ ਫਲੇਮ 'ਤੇ ਚਾਰ ਮਿੰਟ ਲਈ ਅੱਛੀ ਤਰ੍ਹਾਂ ਪਕਾ ਲੈਣਾ ਹੈ। ਵਿੱਚ ਵਿੱਚ ਨੂੰ ਤੁਸੀਂ ਇਸ ਨੂੰ ਹਿਲਾਉਂਦੇ ਵੀ ਰਹੋ। ਤੇ ਉਦੋਂ ਤੱਕ ਸਾਡੇ ਜਿਹੜੇ ਟਮਾਟਰ ਪੱਕ ਰਹੇ ਆ ਨਾ, ਉਦੋਂ ਤੱਕ ਅਸੀਂ ਆਪਣੀ ਸ਼ਿਮਲਾ ਮਿਰਚ ਕੱਟ ਲੈਂਦੇ ਹਾਂ, ਕਿਉਂਕਿ ਅਸੀਂ Kadahi paneer ਬਣਾ ਰਹੇ ਹਾਂ ਨਾ, ਇਹਦੇ ਵਿੱਚ ਸ਼ਿਮਲਾ ਮਿਰਚ ਤੇ ਪਿਆਜ਼ ਵੀ ਐਕਸਟਰਾ ਪੈਂਦੇ ਨੇ ਹੋਰ, ਇਸ ਲਈ ਅਸੀਂ ਆਪਣੀ ਸ਼ਿਮਲਾ ਮਿਰਚ ਕੱਟ ਲੈਂਦੇ ਹਾਂ। ਜੇ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਇਸ ਤਰ੍ਹਾਂ ਈਜ਼ੀ ਵੇ ਨਾਲ ਕੱਟ ਹੁੰਦੇ ਤੇ ਬੀਜ ਵੀ ਸਾਰੇ ਨਿਕਲ ਜਾਂਦੇ। ਤੁਸੀਂ ਆਹ ਵਾਲਾ ਮੈਥਡ ਯੂਜ਼ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ। ਇਸ ਨਾਲ ਜਲਦੀ ਜਲਦੀ ਸ਼ਿਮਲਾ ਮਿਰਚ ਕੱਟ ਵੀ ਹੋ ਜਾਂਦੀ ਹੈ ਤੇ ਕੋਈ ਵੀ ਇਸ ਵਿੱਚ ਬੀਜ ਨਹੀਂ ਰਹਿੰਦਾ। ਸ਼ਿਮਲਾ ਮਿਰਚ ਤੁਸੀਂ ਕੋਈ ਵੀ ਸ਼ੇਪ 'ਚ ਕੱਟ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗੇ ਉਸ ਤਰ੍ਹਾਂ ਤੁਸੀਂ ਕੱਟ ਸਕਦੇ ਹੋ। ਤੇ ਮੈਂ ਜਿਵੇਂ ਮੇਰਾ ਮਨ ਕਰ ਰਿਹਾ ਸੀਗਾ ਮੈਂ ਉਵੇਂ ਕੱਟ ਰਹੀ ਸੀਗੀ। ਪਹਿਲੇ ਮੈਨੂੰ ਥੋੜ੍ਹੀ ਬੜੀ ਲੱਗੀ, ਫਿਰ ਮੈਂ ਛੋਟੀ ਕਰ ਲਈ ਸਕੁਏਅਰ ਦੇ ਵਿੱਚ। ਤੇ ਇੱਦਾਂ ਹੀ ਅਸੀਂ ਇੱਕ ਪਿਆਜ਼ ਛਿੱਲ ਕੇ ਚੰਗੀ ਤਰ੍ਹਾਂ ਮੈਂ ਧੋ ਲਿਆ ਸੀਗਾ, ਇੱਥੇ ਛਿੱਲ ਲਿਆ। ਫਿਰ ਹੁਣ ਅਸੀਂ ਇਸ ਨੂੰ ਮੋਟੇ-ਮੋਟੇ ਪੀਸਿਸ ਵਿੱਚ ਕੱਟ ਲੈਣਾ। ਇਹਦੇ ਜਿਹੜੇ ਸਾਰੇ ਪੈਟਲਸ ਹੈ ਨਾ ਅਸੀਂ ਅਲੱਗ-ਅਲੱਗ ਕਰ ਲੈਣੇ ਆ, ਕਲੀਆਂ ਜਿਹੜੀਆਂ। ਐਵੇਂ ਅਸੀਂ ਆਪਣਾ ਸਾਰਾ ਪਿਆਜ਼ ਵੀ ਕੱਟ ਲੈਣਾ ਤੇ ਇਹਨਾਂ ਨੂੰ ਅਸੀਂ ਹੁਣ ਸਾਈਡ 'ਤੇ ਰੱਖ ਦੇਵਾਂਗੇ, ਅਸੀਂ ਹਜੇ ਇਸ ਨੂੰ ਯੂਜ਼ ਕਰਨਾ ਹੈ। ਉਦੋਂ ਤੱਕ ਪਨੀਰ ਵੀ ਮੈਂ ਕੱਟ ਲਿਆ ਸੀਗਾ, ਦੋ ਸੌ ਗ੍ਰਾਮ ਪਨੀਰ ਲਿਆ। ਹੁਣ ਅਸੀਂ ਨਾ ਆਪਣਾ ਕੜਾਹੀ ਦਾ ਮਸਾਲਾ ਤਿਆਰ ਕਰਨਾ ਹੈ, ਜਿਹੜਾ ਅਸੀਂ ਇੰਸਟੈਂਟ ਮੈਂ ਤੁਹਾਨੂੰ ਦੱਸਿਆ ਸੀਗਾ। ਉਸ ਲਈ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਉਣਾ ਇਸ ਵਿੱਚ, ਅੱਧਾ ਚਮਚ ਗਰਮ ਮਸਾਲਾ। ਗਰਮ ਮਸਾਲੇ 'ਚ ਅਸੀਂ ਸਾਰੇ ਮਸਾਲੇ ਪਾਉਂਦੇ ਹੀ ਹਾਂ, ਇਸ ਲਈ ਸਾਨੂੰ ਫਰਦਰ ਹੋਰ ਰੋਸਟ ਕਰਕੇ ਪੀਸਣ ਦੀ ਜ਼ਰੂਰਤ ਨਹੀਂ ਹੈ। ਤੇ ਨਾਲ ਹੀ ਅਸੀਂ ਇਸ 'ਚ ਜਿਹੜਾ ਤੀਸਰਾ ਮਸਾਲਾ ਯੂਜ਼ ਕਰਨਾ ਉਹ ਹੈ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਮੈਂ ਨਾ ਤਾਂ ਥੋੜ੍ਹਾ ਜਿਹਾ ਨਮਕ ਵੀ ਪਾ ਲੈਣਾ ਸਵਾਦ ਅਨੁਸਾਰ। ਕਸੂਰੀ ਮੇਥੀ ਨੂੰ ਮੈਂ ਤਵੇ 'ਤੇ ਨਾ ਚੰਗੀ ਤਰ੍ਹਾਂ ਰੋਸਟ ਕਰ ਲਿਆ ਸੀਗਾ, ਥੋੜ੍ਹੀ ਜਿਹੀ ਮਤਲਬ ਕਿ ਦਸ ਸੈਕਿੰਡ 'ਚ ਰੋਸਟ ਹੋ ਗਈ ਹੈ, ਜ਼ਿਆਦਾ ਦੇਰ ਨਹੀਂ ਰੱਖਣੀ, ਨਹੀਂ ਤਾਂ ਜਲ ਜਾਂਦੀ ਹੈ। ਫਿਰ ਨੀਚੇ ਜਲਦੀ ਜਲਦੀ ਪਲੇਟ 'ਤੇ ਉਤਾਰ ਕੇ ਇਸਦਾ ਪਾਊਡਰ ਬਣਾ ਲਿਆ।
ਇੱਧਰ ਟਮਾਟਰਾਂ ਨੂੰ ਵੀ ਚਾਰ ਤੋਂ ਪੰਜ ਮਿੰਟ ਹੋ ਗਏ ਸੀਗੇ, ਇਸ ਦਾ ਆਇਲ ਚੰਗੀ ਤਰ੍ਹਾਂ ਰਿਲੀਜ਼ ਹੋ ਗਿਆ ਸੀਗਾ। ਹੁਣ ਅਸੀਂ ਜਿਹੜੀ ਕਸੂਰੀ ਮੇਥੀ ਇੱਕ ਚਮਚ ਇਹਦੇ ਵਿੱਚ ਪਾਣੀ ਹੈ, ਜਿਹੜੀ ਡਰਾਈ ਮੈਂ ਰੋਸਟ ਕੀਤੀ ਹੈ ਤਵੇ ਤੇ, ਤੇ ਨਾਲ ਹੀ ਥੋੜ੍ਹੀ ਜਿਹੀ ਮਲਾਈ ਪਾ ਦੇਣੀ ਦੋ ਚਮਚ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦੇਣਾ। ਹੁਣ ਅਸੀਂ ਇਹਦੇ ਵਿੱਚ ਦੋ ਗਲਾਸ ਪਾਣੀ ਪਾਉਣਾ। ਪਹਿਲਾਂ ਮੈਂ ਇੱਕ ਗਲਾਸ ਪਾਇਆ, ਪਾਣੀ ਮੈਂ ਠੰਡਾ ਹੀ ਲੈ ਰਹੀ ਹਾਂ। ਪਹਿਲਾਂ ਮੈਂ ਇੱਕ ਗਲਾਸ ਪਾਣੀ ਪਾਇਆ, ਉਸਨੂੰ ਅੱਛੀ ਤਰ੍ਹਾਂ ਮਿਕਸ ਕੀਤਾ ਤੇ ਹੁਣ ਦੂਜਾ ਗਲਾਸ ਵੀ ਅਸੀਂ ਇਹਦੇ ਵਿੱਚ ਪਾਣੀ ਦਾ ਐਡ ਕਰ ਦੇਣਾ ਹੈ। ਅੱਛੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਨਾ, ਆਇਲ ਉੱਪਰ ਐਨ ਚੰਗੀ ਤਰ੍ਹਾਂ ਦਿਖ ਰਿਹਾ ਹੈ। ਐਵੇਂ ਦਾ ਅਗਰ ਤੁਸੀਂ ਅੱਛੀ ਤਰ੍ਹਾਂ ਮਸਾਲਾ ਬਣਾਓਗੇ ਨਾ, ਤਾਂ ਐਵੇਂ ਆਇਲ ਆਏਗਾ ਤੇ ਬਹੁਤ ਵਧੀਆ ਲੱਗਦਾ ਹੈ, ਤਾਂ ਹੀ ਸਬਜ਼ੀ ਟੇਸਟੀ ਬਣਦੀ ਹੈ। ਹੁਣ ਅਸੀਂ ਇਸ ਨੂੰ ਢੱਕ ਕੇ ਮੀਡੀਅਮ ਫਲੇਮ ਤੇ ਦਸ ਤੋਂ ਪੰਦਰਾਂ ਮਿੰਟ ਪਕਾਉਣਾ ਹੈ। ਇਸ ਨੂੰ ਪਕਾਉਣਾ ਜ਼ਰੂਰੀ ਹੈ ਕਿਉਂਕਿ ਅਸੀਂ ਪਾਣੀ ਠੰਡਾ ਐਡ ਕਰ ਰਹੇ ਹਾਂ ਨਾ, ਤਾਂ ਜਿਹੜੀ ਸਾਡੀ ਗ੍ਰੇਵੀ ਉਹ ਵੀ ਪੱਕਣੀ ਬਹੁਤ ਜ਼ਰੂਰੀ ਹੁੰਦੀ ਆ। ਤੇ ਦੂਜੀ ਸਾਈਡ ਮੈਂ ਲਿਆ ਕਾਸਟ ਆਇਰਨ ਦਾ ਪੈਨ, ਕੋਈ ਵੀ ਪੈਨ ਲੈ ਸਕਦੇ ਹੋ, ਨੋਨ ਸਟਿਕ ਵੀ, ਦੂਜਾ ਵੀ। ਵੈਸੇ ਐਲੂਮੀਨੀਅਮ ਦੇ ਪੈਨ ਨਾ ਯੂਜ਼ ਨਹੀਂ ਕਰਨੇ ਚਾਹੀਦੇ, ਸਾਡੀ ਸਿਹਤ ਲਈ ਠੀਕ ਨਹੀਂ ਹੁੰਦੇ, ਇਸ ਲਈ ਕਾਸਟ ਆਇਰਨ ਜਾਂ ਸਟੇਨਲੈਸ ਸਟੀਲ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਕਾਸਟ ਆਇਰਨ ਦੇ ਪੈਨ 'ਚ ਮੈਂ ਪਾਇਆ ਇੱਕ ਚਮਚ ਬਟਰ। ਤੁਸੀਂ ਦੇਸੀ ਘੀ ਵੀ ਪਾ ਸਕਦੇ ਹੋ ਅਗਰ ਬਟਰ ਨਹੀਂ ਹੈ ਤੁਹਾਡੇ ਕੋਲ ਮੱਖਣ, ਜਾਂ ਫਿਰ ਤੁਸੀਂ ਤੇਲ ਵੀ ਯੂਜ਼ ਕਰ ਸਕਦੇ ਹੋ। ਇਹ ਕੋਈ ਜ਼ਰੂਰੀ ਨਹੀਂ ਹੈ ਵੀ ਤੁਸੀਂ ਜੋ ਮੈਂ ਪਾ ਰਹੀ ਹਾਂ ਉਹੀ ਪਾਉਣਾ ਹੈ, ਕੋਈ ਵੀ ਤੁਸੀਂ ਆਪਣੇ ਅਕੋਰਡਿੰਗ ਤੇਲ ਐਡ ਕਰ ਸਕਦੇ ਹੋ ਜੋ ਤੁਹਾਡੇ ਘਰੇ ਹੋਵੇ, ਕੁਛ ਵੀ ਓਲੀਵ ਆਇਲ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਇੱਥੇ ਮੈਂ ਸ਼ਿਮਲਾ ਮਿਰਚ ਤੇ ਪਿਆਜ਼ ਦੋਨੋਂ ਪਾ ਦਿੱਤੇ ਆ ਤੇ ਇਹਨਾਂ ਨੂੰ ਇੱਕ ਮਿੰਟ ਲਈ, ਬਸ ਇੱਕ ਮਿੰਟ ਸਿਰਫ, ਜ਼ਿਆਦਾ ਨਹੀਂ ਕਰਨਾ, ਇੱਕ ਮਿੰਟ ਲਈ ਰੋਸਟ ਕਰਨਾ ਹੈ। ਅਗਰ ਜ਼ਿਆਦਾ ਕਰੋਗੇ ਨਾ ਤਾਂ ਇਹਨਾਂ ਨਾਲ ਸੋਗੀ ਸੋਗੀ ਹੋ ਜਾਣਾ ਹੈ ਤੇ ਨਾ ਵਧੀਆ ਨਹੀਂ ਲੱਗਦਾ ਫਲੇਵਰ, ਜ਼ਿਆਦਾ ਸੋਫਟ ਨਹੀਂ ਅਸੀਂ ਕਰਨੇ। ਹੁਣ ਮੈਂ ਸਾਰੇ ਜਿਹੜੇ ਆਪਣੇ ਪਿਆਜ਼ ਤੇ ਸ਼ਿਮਲਾ ਮਿਰਚ ਕੱਢ ਲਏ। ਹੁਣ ਮੇਰੇ ਵਿੱਚ ਇਹਦੇ ਵਿੱਚ ਥੋੜ੍ਹਾ ਮੱਖਣ ਘੱਟ ਗਿਆ ਸੀਗਾ ਤਾਂ ਮੈਂ ਅੱਧਾ ਚਮਚ ਮੱਖਣ ਪਾਇਆ। ਕਾਸਟ ਆਇਰਨ ਦੀ ਖਾਸੀਅਤ ਇਹ, ਇਹਦੇ ਵਿੱਚ ਨਾ ਜ਼ਿਆਦਾ ਤੇਲ ਵਗੈਰਾ ਨਹੀਂ ਪਾਉਣਾ ਪੈਂਦਾ। ਹੁਣ ਮੈਂ ਦੇਖੋ ਅੱਧਾ ਚਮਚ ਪਾਇਆ। ਹੁਣ ਅਸੀਂ ਪੈਨ ਵਿੱਚ ਐਡ ਕਰਨਾ ਹੈ ਪਨੀਰ। ਪਨੀਰ ਨੂੰ ਅਸੀਂ ਐਵੇਂ ਐਡ ਕਰ ਦੇਣਾ ਹੈ ਤੇ ਜਿਹੜਾ ਬਟਰ ਸਾਈਡ 'ਤੇ ਆਇਆ ਨਾ, ਉਸ ਨੂੰ ਅਸੀਂ ਥੋੜ੍ਹਾ ਥੋੜ੍ਹਾ ਪਨੀਰ ਮਿਕਸ ਕਰਕੇ ਸਾਰੀ ਆਪਣੀ ਪੈਨ ਵਿੱਚ ਅਸੀਂ ਮਿਕਸ ਕਰ ਲੈਣਾ। ਮੈਂ ਹੋਰ ਇਸ ਵਿੱਚ ਕੋਈ ਬਟਰ ਨਹੀਂ ਐਡ ਕੀਤਾ, ਬਸ ਇਸ ਨੂੰ ਘੁਮਾ ਘੁਮਾ ਕੇ ਇਹੀ ਬਟਰ ਚਾਰ ਚੁਫੇਰੇ ਘੁੰਮ ਗਿਆ ਤੇ ਅਸੀਂ ਹਲਕੇ ਹਲਕੇ ਹੱਥਾਂ ਨਾਲ ਇਸ ਨੂੰ ਹਿਲਾਉਣਾ ਹੈ ਤਾਂ ਜੋ ਸਾਡੇ ਪਨੀਰ ਦੇ ਜਿਹੜੇ ਪੀਸਿਸ ਹੈ ਉਹ ਟੁੱਟ ਨਾ ਜਾਵੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣੇ Kadahi paneer ਦਾ ਮਸਾਲਾ ਜੋ ਮੈਂ ਬਣਾਇਆ ਸੀਗਾ ਤੇ ਇੰਸਟੈਂਟ ਇੰਸਟੈਂਟ ਮਸਾਲਾ ਹੈ, ਜਲਦੀ ਤਿਆਰ ਹੋ ਜਾਂਦਾ ਹੈ, ਜ਼ਿਆਦਾ ਝੰਜਟ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਤੇ ਡੇਢ ਚਮਚ ਅਸੀਂ ਇੱਥੇ ਪਾ ਦੇਣਾ ਤੇ ਬਾਕੀ ਜਿਹੜਾ ਮਸਾਲਾ ਬਚ ਗਿਆ ਨਾ, ਇਹ ਐਂਡ ਵਿੱਚ ਜਦੋਂ ਸਾਰੀ ਸਬਜ਼ੀ ਬਣ ਗਈ ਨਾ, ਉਸ ਤੋਂ ਬਾਅਦ ਅਸੀਂ ਪਾਵਾਂਗੇ, ਉਸ ਨਾਲ ਵਧੀਆ ਫਲੇਵਰ ਆਉਂਦਾ ਹੈ। ਸੋ ਐਂਡ ਵਿੱਚ ਤੁਸੀਂ ਸਬਜ਼ੀ ਜਦੋਂ ਬਣ ਜਾਂਦੀ ਉਸ ਵਿੱਚ ਐਡ ਕਰ ਲਿਓ। ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਤੇ ਤੁਸੀਂ ਕਲਰ ਦੇਖ ਹੀ ਸਕਦੇ ਹੋ ਪਨੀਰ ਕਿੰਨਾ ਵਧੀਆ ਮਸਾਲੇ ਨਾਲ ਕੋਟ ਹੋ ਗਿਆ ਹੈ ਤੇ ਜਿਹੜਾ ਮੇਰਾ ਪਨੀਰ ਹੈ ਨੀਚੇ ਬਿਲਕੁਲ ਵੀ ਨਹੀਂ ਲੱਗ ਰਿਹਾ। ਤੇ ਇੱਕ ਮਿੰਟ ਬਸ ਮੈਂ ਇਸ ਨੂੰ ਅੱਛੀ ਤਰ੍ਹਾਂ ਮਿਕਸ ਕੀਤਾ ਤੇ ਨਾਲ ਹੀ ਜਿਹੜੇ ਅਸੀਂ ਪਿਆਜ਼ ਤੇ ਸ਼ਿਮਲਾ ਮਿਰਚ ਅਸੀਂ ਰੋਸਟ ਕਰਕੇ ਰੱਖੇ ਹੋਏ ਨੇ ਸਾਈਡ ਤੇ, ਉਹਨਾਂ ਨੂੰ ਵੀ ਅਸੀਂ ਵਿੱਚ ਐਡ ਕਰ ਦੇਣਾ ਤਾਂ ਜੋ ਜਿਹੜੇ ਮਸਾਲਾ ਹੈ ਜੋ ਅਸੀਂ ਇਸ 'ਚ ਐਡ ਕੀਤਾ Kadai masala ਆਪਣਾ, ਉਹ ਵੀ ਚੰਗੀ ਤਰ੍ਹਾਂ ਕੋਟ ਹੋ ਜਾਣ, ਸ਼ਿਮਲਾ ਮਿਰਚ ਤੇ ਪਿਆਜ਼ ਵੀ। ਇਹਨਾਂ ਨੂੰ ਵੀ ਹੁਣ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਬਸ ਮੈਂ ਉਹਨੂੰ ਗੈਸ ਦੀ ਫਲੇਮ ਜਿਹੜੀ ਬੰਦ ਕਰ ਦਿੱਤੀ ਹੈ, ਜਸਟ ਇਸ ਨੂੰ ਮਿਕਸ ਕਰ ਰਹੀ ਹਾਂ।
ਹੁਣ ਅਸੀਂ ਇਹਨਾਂ ਨੂੰ ਵੀ ਅੱਛੀ ਤਰ੍ਹਾਂ ਮਿਕਸ ਕਰਕੇ ਸਾਈਡ ਤੇ ਕੱਢ ਲਵਾਂਗੇ ਇੱਕ ਟਰੇ ਦੇ ਵਿੱਚ। ਤੇ ਨਾ ਤੁਸੀਂ ਚਾਹੋ ਤਾਂ ਜਿਵੇਂ ਕਿ ਜ਼ਿਆਦਾ ਝੰਜਟ ਨਹੀਂ ਕਰਨਾ ਚਾਹੁੰਦੇ, ਤੁਸੀਂ ਆਹ ਵਾਲੀ ਸਬਜ਼ੀ ਐਵੇਂ ਵੀ ਬਣਾ ਸਕਦੇ ਹੋ। ਕੋਈ ਵੀ ਸਬਜ਼ੀ ਹੋਵੇ ਨਾ, ਆਹੀ ਮਸਾਲਾ ਯੂਜ਼ ਕਰ ਲਓ, ਬਸ ਪਾ ਦਿਓ ਤੇ ਥੋੜ੍ਹੀ ਜਿਹੀ ਵਿੱਚ ਸੋਸਿਸ ਪਾ ਦਿਓ ਤੇ ਬਹੁਤ ਹੀ ਵਧੀਆ ਇਹ ਸਟਾਰਟਰ ਸਾਡਾ ਤਿਆਰ ਹੋ ਜਾਂਦਾ ਹੈ। ਚੀਜ਼ ਚਿਲੀ ਸਿੰਪਲ ਵੇ ਨਾਲ ਤੁਸੀਂ ਇਸ ਨੂੰ ਐਵੇਂ ਵੀ ਖਾ ਸਕਦੇ ਹੋ। ਸੋਇਆ ਸੌਸ ਤੇ ਟੋਮੈਟੋ ਸੌਸ ਪਾ ਦਿਓ, ਕੈਚਅਪ ਪਾ ਦਿਓ ਤੇ ਬਹੁਤ ਟੇਸਟੀ ਲੱਗਦੀ ਖਾਣ ਨੂੰ ਵੀ। ਸੋ ਮੈਂ ਤੁਹਾਨੂੰ ਉਹ ਵੀ ਬਣਾ ਕੇ ਦੱਸਾਂਗੀ ਜ਼ਰੂਰ ਥੋੜ੍ਹੇ ਟਾਈਮ ਤੱਕ। ਤੇ ਇੱਧਰ ਦੇਖੋ ਸਾਡੀ ਗ੍ਰੇਵੀ ਜਿਹੜੀ ਪੱਕ ਗਈ ਹੈ, ਦਸ ਤੋਂ ਬਾਰਾਂ ਮਿੰਟ ਇਸ ਨੂੰ ਹੋ ਗਏ ਸੀਗੇ। ਤੇ ਵਿੱਚ ਵਿੱਚ ਤੁਸੀਂ ਐਵੇਂ ਛੱਡ ਨਾ ਦਿਓ, ਹਿਲਾਉਂਦੇ ਵੀ ਰਹੋ। ਮੈਂ ਵਿੱਚ ਨੂੰ ਆਪਣੀ ਗ੍ਰੇਵੀ ਦੇਖ ਵੀ ਰਹੀ ਸੀਗੀ। ਕਈ ਵਾਰ ਕਿਆ ਹੁੰਦਾ, ਪਾਣੀ ਸੁੱਕ ਜਾਂਦਾ ਹੈ ਤਾਂ ਜਲ ਵੀ ਜਾਂਦਾ, ਇਸ ਲਈ ਵਿੱਚ ਵਿੱਚ ਚਲਾਉਂਦੇ ਵੀ ਰਿਹਾ ਕਰੋ ਇਸ ਨੂੰ। ਤੇ ਇੱਧਰ ਹੁਣ ਸਾਡੀ ਗ੍ਰੇਵੀ ਪੱਕ ਗਈ ਹੈ। ਹੁਣ ਮੈਂ ਇਹਦੇ ਵਿੱਚ ਅੱਧਾ ਚਮਚ ਪਾਇਆ ਮਲਾਈ ਦਾ, ਬਿਲਕੁਲ ਪਤਲੀ ਮਲਾਈ ਸੀਗੀ ਇਸ ਲਈ ਅੱਧਾ ਚਮਚ ਹੀ ਪਾਇਆ। ਗਾੜ੍ਹੀ ਹੋਵੇ ਤਾਂ ਫਿਰ ਜ਼ਿਆਦਾ ਪੈ ਜਾਂਦੀ ਨਾ, ਤਾਂ ਤੁਸੀਂ ਆਪਣੇ ਅਕੋਰਡਿੰਗ ਪਾ ਵੀ ਸਕਦੇ ਹੋ। ਅਗਰ ਤੁਹਾਨੂੰ ਥੋੜ੍ਹੇ ਫਲੇਵਰ ਘੱਟ ਵੱਧ ਲੱਗ ਰਿਹਾ ਨਾ, ਤੁਸੀਂ ਐਡ ਕਰ ਦਿਓ ਹੋਰ ਨਮਕ ਮਿਰਚ ਜੋ ਤੁਸੀਂ ਪਾਉਣਾ ਚਾਹੁੰਦੇ ਹੋ। ਤੇ ਮੈਂ ਇਹਦੇ ਵਿੱਚ ਆਪਣੇ ਜਿਹੜੇ ਰੋਸਟ ਕੀਤੇ ਪਨੀਰ ਤੇ ਸ਼ਿਮਲਾ ਮਿਰਚ ਪਿਆਜ਼ ਪਾ ਦਿੱਤੇ ਤੇ ਇਹਨਾਂ ਨੂੰ ਹੁਣ ਢੱਕ ਕੇ ਦੋ ਤੋਂ ਤਿੰਨ ਮਿੰਟ ਲਈ ਅਸੀਂ ਹਾਈ ਫਲੇਮ ਤੇ ਪਕਾ ਲਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਥੋੜ੍ਹੇ ਥੋੜ੍ਹੇ ਗਾੜ੍ਹੇ ਹੋ ਗਏ ਨੇ। ਬਸ ਅਸੀਂ ਇਸ ਸਟੇਜ ਤੱਕ ਇਸ ਨੂੰ ਪਕਾਉਣਾ ਸੀਗਾ। ਹੁਣ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਬੰਦ। ਤੁਸੀਂ ਚਾਹੋ ਤਾਂ ਇਸ ਨੂੰ ਧਨੀਏ ਨਾਲ ਗਾਰਨਿਸ਼ ਕਰ ਸਕਦੇ ਹੋ, ਪਰ ਮੈਨੂੰ ਅੱਜ ਥੋੜ੍ਹਾ ਜ਼ਰੂਰੀ ਨਹੀਂ ਲੱਗਿਆ ਕਿਉਂਕਿ ਸ਼ਿਮਲਾ ਮਿਰਚ ਕਰਕੇ ਪਹਿਲਾਂ ਹੀ ਹਰੇ ਹਰੇ ਸੀਗੇ। ਸੋ ਧਨੀਏ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਸੀਗੀ ਇਸ ਵਿੱਚ, ਤੁਸੀਂ ਚਾਹੋ ਤਾਂ ਐਡ ਔਨ ਕਰ ਸਕਦੇ ਹੋ। ਤੇ ਜਿਹੜਾ ਸਾਡਾ Kadai masala ਬਚ ਗਿਆ ਸੀਗਾ ਨਾ, ਤੁਸੀਂ ਉਹ ਹੁਣ ਇਸ ਦੇ ਵਿੱਚ ਐਡ ਕਰ ਦਿਓ। ਮੈਂ ਉਹ ਬਾਅਦ 'ਚ ਐਡ ਕਰ ਦਿੱਤਾ ਸੀਗਾ। ਤੇ ਨਾਲ ਹੀ ਤੁਸੀਂ ਇਸ ਨੂੰ ਚਾਹੋ ਤਾਂ ਥੋੜ੍ਹੀ ਜਿਹੀ ਮਲਾਈ ਦੇ ਨਾਲ ਗਾਰਨਿਸ਼ ਕਰ ਸਕਦੇ ਹੋ। ਤੇ ਜਿਹੜਾ ਰੋਗਨ ਬਣਾਉਂਦੇ ਨਾ ਕਸ਼ਮੀਰੀ ਲਾਲ ਮਿਰਚ ਪਾ ਕੇ ਤੇ ਦੇਸੀ ਘੀ ਪਾ ਕੇ, ਉਹ ਵੀ ਮੈਨੂੰ ਜ਼ਰੂਰੀ ਨਹੀਂ ਲੱਗਿਆ ਪਾਉਣ ਲਈ, ਕਿਉਂਕਿ ਜਿਹੜੇ ਇਹਦੇ ਸਬਜ਼ੀ ਸਾਡਾ ਕਲਰ ਹੈ ਨਾ ਆਲਰੇਡੀ ਇੰਨਾ ਸੋਹਣਾ ਰੈੱਡ ਰੈੱਡ ਆਇਆ ਸੀਗਾ। ਸੋ ਇਸ ਵਿੱਚ ਐਕਸਟਰਾ ਕੁਛ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਸੀਗੀ। ਅਗਰ ਤੁਸੀਂ ਐਵੇਂ ਸਬਜ਼ੀ ਬਣਾਓਗੇ ਨਾ ਤਾਂ ਬਹੁਤ ਟੇਸਟੀ ਬਣੇਗੀ, ਇਹ ਮੇਰੀ ਗਰੰਟੀ ਹੈ। ਇੱਕ ਵਾਰ ਤੁਸੀਂ ਜ਼ਰੂਰ ਐਵੇਂ ਟਰਾਈ ਕਰਨਾ। ਅੱਜ ਮੈਂ ਇਸ ਨੂੰ ਇੱਕ ਬਰਾਸ ਦੀ ਕੜਾਹੀ ਵਿੱਚ ਸਰਵ ਕੀਤਾ ਸੀਗਾ, ਤੁਸੀਂ ਵੀ ਐਵੇਂ ਸਰਵ ਕਰ ਸਕਦੇ ਹੋ। ਤੇ ਅਸੀਂ ਇਸ ਨੂੰ ਅੱਜ ਲੱਛੇ ਪਰਾਂਠੇ ਨਾਲ ਖਾਇਆ ਸੀਗਾ। ਤੁਸੀਂ ਚਾਹੋ ਤਾਂ ਪਾਣੀ ਹੱਥ ਰੋਟੀ ਨਾਲ ਵੀ ਖਾ ਸਕਦੇ ਹੋ। ਅਗਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਮਿਲਦੀ ਰਹੇ। ਅਗਰ ਤੁਹਾਨੂੰ ਮੇਰੀ ਰੈਸਪੀਜ਼ ਵਧੀਆ ਲੱਗ ਰਹੀਆਂ ਨੇ ਤਾਂ ਦੂਸਰਿਆਂ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਤੇ ਰੈਸਪੀਜ਼ ਜਿਹੜੀਆਂ ਸਬਜ਼ੀ ਦੀਆਂ ਨੇ ਬਹੁਤ ਟੇਸਟੀ ਬਣਦੀਆਂ। ਚਲੋ ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।